ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Agriculture Information ਚੈਨਲ ਦੇ ਵਿੱਚ। ਜਿਵੇਂ ਤੁਹਾਡੇ ਨਾਲ ਨਵੀਂ ਨਵੀਂ ਜਿਹੜੀ ਹੈਗੀ ਖੇਤੀਬਾੜੀ ਬਾਰੇ ਜਾਣਕਾਰੀ ਸਾਂਝੀ ਕਰਦੇ ਰਹਿੰਦੇ ਹਾਂ। ਅੱਜ ਜਿਹੜਾ ਫੀਲਡ ਤੁਹਾਨੂੰ ਦਿਖਾ ਰਹੇ ਹਾਂ, ਇਹਦੇ ਵਿੱਚ ਕਈ ਥਾਵਾਂ 'ਤੇ ਕਿਸਾਨ ਵੀਰ ਕਰਦੇ ਆ, ਕਿਤੇ ਕਿਤੇ ਕਈ ਕਿਸੇ ਕਿਸੇ ਜ਼ਿਲ੍ਹੇ ਦੇ ਵਿੱਚ ਕੀਤੀ ਆ ਬਿਜਾਈ ਇੱਦਾਂ ਰੀਪਰ ਦੇ ਨਾਲ ਬਿਜਾਈ। ਰੀਪਰ ਨਾਲ ਬਿਜਾਈ ਕਿੱਦਾਂ, ਕਈ ਕਿਸਾਨ ਵੀਰਾਂ ਨੂੰ ਹੈਰਾਨੀ ਵੀ ਹੋਊਗੀ। ਰੀਪਰ ਨਾਲ ਕਿਸਾਨ ਵੀਰੋ ਇੱਦਾਂ ਵੀ ਜਦੋਂ ਆਪਾਂ ਝੋਨਾ ਵੱਢ ਕੇ ਉਦੋਂ ਬਾਅਦ ਜਿਹੜਾ ਹੈਗਾ ਇਸ ਕਿਸਾਨ ਵੀਰ ਨੇ ਜਿਹੜਾ ਰੀਪਰ ਮਾਰਿਆ ਅਤੇ ਉਹਦੇ ਨਾਲ ਜਿਹੜੀ ਹੈਗੀ ਹੈ ਪਰਾਲੀ ਜਿਹੜੀ ਵੱਢ ਕੇ ਸੁੱਟਤੀ। ਉਦੋਂ ਬਾਅਦ ਤਿੰਨ ਚਾਰ ਦਿਨ ਬਾਅਦ ਜਿਹੜੀ ਹੈਗੀ ਹੈ ਉਸੇ ਪਰਾਲੀ ਦੇ ਵਿੱਚ ਉੱਪਰ ਜਿਹੜਾ ਹੈਗਾ ਕਣਕ ਦਾ ਛਿੱਟਾ ਦੇ ਕੇ ਪੰਤਾਲੀ ਕਿਲੋ ਬੀਜ ਪਾ ਕੇ ਉਦੋਂ ਬਾਅਦ ਫੇਰ ਜਿਹੜਾ ਹੈਗਾ ਚੱਕ ਕੇ ਥੋੜ੍ਹਾ ਥੋੜ੍ਹਾ ਜਿਹੜਾ ਰੀਪਰ ਮਾਰਤਾ, ਉਹਦੇ ਨਾਲ ਜਿਹੜੇ ਕਣਕ ਦੇ ਦਾਣੇ ਥੱਲੇ ਚਲੇ ਗਏ। ਉਦੋਂ ਬਾਅਦ ਜਿਹੜਾ ਹੈਗਾ ਨਾਲ ਹੀ ਉਹਨਾਂ ਨੇ ਜਿਹੜਾ ਪਾਣੀ ਛੱਡਤਾ ਅਤੇ ਕਣਕ ਆ ਤੁਹਾਡੇ ਸਾਹਮਣੇ ਹੈ। ਕਿਤੇ ਕਿਤੇ ਜਿੱਥੇ ਕਿਤੇ ਬੀਜ ਨਹੀਂ ਪਿਆ, ਉੱਥੇ ਕਿਤੇ ਕਿਤੇ ਹੈਗੇ ਜਿਹੜੇ ਹੈਗੇ ਆ ਦਾਣੇ ਖਾਲੀ। ਅਸੀਂ ਇਹ ਜਿਹੜੀ ਕਣਕ ਦਾ ਕਿਸਾਨ ਦੇ ਕਹਿਣ 'ਤੇ ਜਿਹੜਾ ਉੱਥੇ ਪਹੁੰਚ ਕੇ ਜਿਹੜਾ ਨਿਰੀਖਣ ਕੀਤਾ ਅਤੇ ਉਹਦੇ ਨਾਲ ਡਿਸਕਸ ਕੀਤਾ। ਇੱਕ ਦੋ ਜਿਹੜੇ ਹੈਗੇ ਨੈਗੇਟਿਵ ਪੁਆਇੰਟ ਲੱਗੇ। ਇੱਕ ਤਾਂ ਜਿਹੜਾ ਹੈਗੇ ਦਾਣੇ ਜਿੱਥੇ ਨਹੀਂ ਪਏ ਜਾਂ ਜਿਹੜੇ ਰੀਪਰ ਨਾਲ ਇਕੱਠੀ ਹੋ ਗਈ ਪਰਾਲੀ ਕਿਤੇ ਕਿਤੇ, ਉੱਥੇ ਜਿਹੜੀਆਂ ਹੈਗੀਆਂ ਦੋਗੀਆਂ ਖਾਲੀ ਰਹਿ ਗਈਆਂ, ਉੱਥੇ ਜਿਹੜੀ ਕਣਕ ਦਾ ਜਮਾ ਨਹੀਂ ਹੋਇਆ। ਦੂਜੇ ਨੰਬਰ 'ਤੇ ਜੋ ਮਤਲਬ ਜਿਹੜੇ ਹੈਗੇ ਬੀਜ ਆ, ਜਿਵੇਂ ਕਿ ਉੱਪਰੋਂ ਹੀ ਉਹਦੀ ਜੜ੍ਹ ਲੱਗਦੀ ਜ਼ਮੀਨ ਦੇ ਉੱਤੇ, ਇਸ 'ਤੇ ਹੀ ਜਿਹੜਾ ਹੈਗਾ ਇਹਦੇ ਡਿੱਗਣ ਦਾ ਖਦਸ਼ਾ ਜਿਹੜਾ ਐਂਡ ਤੱਕ ਬਣਿਆ ਰਹੂਗਾ। ਅਤੇ ਜਾੜ ਵਧੀਆ ਮਾਰਿਆ ਹੋਇਆ ਬੂਟਿਆਂ ਨੇ, ਜਾੜ ਵੀ ਠੀਕ ਹੈ। ਜੇਕਰ ਇਹ ਕਣਕ ਜਿਹੜੀ ਐਂਡ 'ਤੇ ਜਾ ਕੇ ਜਦੋਂ ਮਾਰਚ ਦੇ ਵਿੱਚ ਵੱਢਣ ਦੇ ਨੇੜੇ ਜਾਂਦੀ ਹੈ ਅਤੇ ਉਦੋਂ ਆਪਾਂ ਜਦੋਂ ਲਾਸਟ ਪਾਣੀ ਲਾਉਣੇ ਆ, ਜੇ ਉਦੋਂ ਨਹੀਂ ਡਿੱਗਦੀ ਤਾਂ ਇਹ ਜਿਹੜੀ ਹੈਗੀ ਬੜੀ ਵਧੀਆ ਕਾਮਯਾਬ ਕਾਮਯਾਬ ਰਹੂਗੀ, ਕਿਉਂਕਿ ਖਰਚਾ ਵੀ ਇੱਥੇ ਜਿਹੜਾ ਹੈਗਾ ਬੜਾ ਘੱਟ ਹੋਇਆ, ਕਿਉਂਕਿ ਜਿਹੜਾ ਹੈਗਾ ਰੀਪਰ ਹੀ ਦੋ ਵਾਰੀ ਵੱਜਿਆ ਅਤੇ ਉਦੋਂ ਬਾਅਦ ਜਿਹੜਾ ਹੈਗਾ ਪਾਣੀ ਛੱਡ ਕੇ ਇਹਦੀ ਬਿਜਾਈ ਹੋ ਗਈ ਆ। ਕੋਈ ਇਹਦੀ ਵਹਾਈ ਨਹੀਂ ਕੀਤੀ ਗਈ, ਕੋਈ ਕੁਛ ਵੀ ਜਿਹੜਾ ਹੈਗਾ ਹਲ ਤਵੀਆਂ ਕੋਈ ਵੀ ਆਪਰੇਸ਼ਨ ਨਹੀਂ ਕੀਤਾ ਗਿਆ। ਅਤੇ ਜਿਹੜਾ ਹੁਣ ਇਹਨਾਂ ਨੂੰ ਕਿਸਾਨ ਵੀਰਾਂ ਨੂੰ ਜਿਹੜਾ ਅਸੀਂ ਰਿਕਮੈਂਡ ਕੀਤੀ ਹੈਗੀ ਵੀ ਜਿਹੜੀ ਮਲਟੀ ਮਲਟੀ ਨਿਊਟਰੀਐਂਟ ਦੀ ਜਿਹੜੀ ਹੈਗੀ ਹੈ ਜ਼ਿੰਕ ਮੈਗਨੀਜ਼ ਦੀ ਸਪਰੇਅ, ਤੇਰਾਂ ਜੀਰੋ ਪੰਤਾਲੀ ਦੀ ਸਪਰੇਅ ਉਹ ਕੀਤੀ ਜਾਵੇ, ਤਾਂ ਕਿ ਜਿਹੜਾ ਤਣਾ ਮਜ਼ਬੂਤ ਹੋਵੇ, ਜੜ੍ਹਾਂ ਦੀ ਵੀ ਪੂਰੀ ਡਿਵੈਲਪਮੈਂਟ ਹੋਵੇ ਅਤੇ ਜਿਹੜਾ ਹੈਗਾ ਵਧੀਆ ਝਾੜ ਮਿਲ ਸਕੇ ਅਤੇ ਜਿਹੜਾ ਹੈਗਾ ਕਣਕ ਆ ਇਹ ਡਿੱਗਣ ਤੋਂ ਵੀ ਜਿਹੜੀ ਹੈਗੀ ਆ ਬਚ ਸਕੇ। ਇਸ ਤਰ੍ਹਾਂ ਦੇ ਜਿਹੜੇ ਹੈਗੇ ਨਵੇਂ ਨਵੇਂ ਤਜਰਬਿਆਂ ਦੇ ਵਿੱਚੋਂ ਕੁਛ ਨਾ ਕੁਛ ਨਿਕਲ ਕੇ ਸਾਹਮਣੇ ਆਉਂਦਾ। ਜੇ ਕਿਸਾਨ ਵੀਰਾਂ ਨੇ ਨਵੇਂ ਤਜਰਬੇ ਕਰਨੇ ਵੀ ਆ ਤਾਂ ਆਪਾਂ ਨੂੰ ਜਿਹੜਾ ਹੈਗਾ ਥੋੜ੍ਹੇ ਰਕਬੇ ਤੋਂ ਉਹ ਸਟਾਰਟ ਕਰਕੇ ਅਤੇ ਜੇ ਉਹ ਆਪਣਾ ਟਰਾਇਲ ਕੋਈ ਕਾਮਯਾਬ ਰਹਿੰਦਾ ਤਾਂ ਕਿਸਾਨ ਵੀਰ ਨੂੰ ਜਿਹੜਾ ਹੈਗਾ ਅੱਗੇ ਇਹਨਾਂ ਦੀ ਸ਼ੁਰੂਆਤ ਕਰਨੀ ਚਾਹੀਦੀ। ਬਾਕੀ ਜਿਹੜੀ ਹੈਗੀ ਖੇਤੀ ਮਾਹਰਾਂ ਨਾਲ ਜਿਹੜੀ ਰਾਇ ਕਰਦੇ ਰਹਿਣਾ ਚਾਹੀਦਾ। ਸੱਠ ਪੈਂਹਠ ਦਿਨ ਤੱਕ ਜਿਹੜੀ ਹੈਗੀ ਆ ਯੂਰੀਆ ਕਿਸਾਨ ਵੀਰ ਆ ਕਣਕ ਨੂੰ ਸਮਾਪਤ ਕਰ ਦੇਣ। ਉਦੋਂ ਬਾਅਦ ਜਦੋਂ ਗੋਭੇ 'ਚ ਆਊ ਤਾਂ ਉਦੋਂ ਤੁਸੀਂ ਜਾ ਕੇ ਇੱਕ ਪੋਟਾਸ਼ ਦੀ ਸਪਰੇਅ ਜਿਹਦੇ ਵਿੱਚ ਮੈਂ ਪਹਿਲਾਂ ਵੀ ਜਿਵੇਂ ਵੀਡੀਓ ਬਣਾ ਕੇ ਦੱਸਿਆ ਸੀ, ਤੇਰਾਂ ਜ਼ੀਰੋ ਪੰਤਾਲੀ ਦੀ ਜਿਹੜੀ ਤੁਸੀਂ ਸਪਰੇਅ ਕਰ ਦਿਓ। ਸੱਠ ਦਿਨ ਤੋਂ, ਪਚਵੰਜਾ ਤੋਂ ਸੱਠ ਦਿਨ ਤੋਂ ਬਾਅਦ ਜਿਹੜੀ ਹੈਗੀ, ਉਸ ਤੋਂ ਬਾਅਦ ਯੂਰੀਆ ਬਿਲਕੁਲ ਨਹੀਂ ਦੇਣੀ ਹੈਗੀ। ਕਈ ਕਿਸਾਨ ਵੀਰ ਆ ਉਦੋਂ ਜਿਹੜੀ ਹੈਗੀ ਡੀ ਏ ਪੀ ਵਗੈਰਾ ਦੀ ਜਿਹੜੀ ਹੈਗੀ ਆ ਖਾਦ ਥੱਲੇ ਵੀ ਪਾਉਣ ਲੱਗ ਪੈਂਦੇ ਆ, ਸਪਰੇਅ ਵਗੈਰਾ ਕਰਨ ਲੱਗ ਪੈਂਦੇ, ਉਹਦਾ ਕੋਈ ਬਹੁਤਾ ਫਾਇਦਾ ਨਹੀਂ ਹੁੰਦਾ। ਪੋਟਾਸ਼ ਤੱਤ ਜੇ ਤੁਸੀਂ ਦਿਓ ਨਾਈਟ੍ਰੋਜਨ ਦੇ ਨਾਲ, ਨਾਈਟ੍ਰੇਟ ਦੇ ਨਾਲ, ਤਾਂ ਉਹਦਾ ਫਾਇਦਾ ਹੁੰਦਾ ਹੈਗਾ। ਇੱਕ ਜਿਹੜਾ ਹੈਗਾ ਜ਼ਿੰਕ ਬਾਰੇ, ਜ਼ਿੰਕ ਫੋਰਟੀਫਾਈ ਜ਼ਰੂਰ ਕਿਸਾਨ ਵੀਰਾਂ ਨੂੰ ਕਰਨਾ ਚਾਹੀਦਾ, ਇਹਦੇ ਵਾਸਤੇ ਅਲੱਗ ਵੀਡੀਓ ਵੀ ਪਾਵਾਂਗੇ। ਪਰ ਜਿਹੜੀ ਹੈਗੀ ਜ਼ਿੰਕ ਦੀ ਜਿਹੜੀ ਨਿਸਾਰੇ ਦੇ ਉੱਤੇ ਇੱਕ ਸਪਰੇਅ ਕਿਸਾਨ ਵੀਰਾਂ ਨੂੰ ਜ਼ਰੂਰ ਕਰਨੀ ਚਾਹੀਦੀ ਹੈ, ਇਹਦੇ ਬਾਰੇ ਵੱਖਰੀ ਵੀਡੀਓ ਅੱਗੇ ਆਉਣ ਵਾਲੇ ਦਿਨਾਂ 'ਚ ਮੈਂ ਪਾਉਣ ਜਾ ਰਿਹਾ ਹੈਗਾ। ਬਾਕੀ ਜੇ ਕੋਈ ਸਵਾਲ ਹੋਵੇ ਜਾਂ ਇਹਦੇ ਬਾਰੇ ਕੋਈ ਬਿਜਾਈ ਬਾਰੇ ਇਸ ਤਰ੍ਹਾਂ ਦੀ ਬਾਰੇ ਕੋਈ ਰਾਏ, ਕਿਸਾਨ ਵੀਰ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਣ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।